ਮੈਂ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣਾ। ਜੋ ਸਾਡਾ ਮੋਰਚਾ ਜਿਹੜਾ ਅੱਜ 507 ਦਿਨ ਹੋ ਗਏ, ਭਾਈ ਗੁਰਜੀਤ ਸਿੰਘ ਜਿਹੜੇ ਨੇ ਕਿ ਟਾਵਰ ਤੇ ਬੈਠੇ ਹੋਏ ਨੇ ਕਿ ਜਿਹੜੇ ਪਵਿੱਤਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ, ਉਹਨਾਂ ਦੇ ਵਾਸਤੇ ਜਿਹੜਾ ਸਖਤ ਕਾਨੂੰਨ ਜਿਹੜਾ ਪੰਜਾਬ ਸਰਕਾਰ ਬਣਾਉਣ ਜਾ ਰਹੀ ਸੀ ਜੁਲਾਈ ਮਹੀਨੇ 'ਚ, ਪਰ ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ। ਅੱਜ ਸਾਡੇ ਵੀਰ ਸਨਾਤਨ ਜਾਗਰਣ ਮੰਚ ਵਾਲੇ, ਇਹਨਾਂ ਤੱਕ ਅਸੀਂ ਪਹੁੰਚੇ ਕਿਉਂਕਿ ਬੜੇ ਸ਼ਾਰਟ ਨੋਟਿਸ ਤੇ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਕਿ ਇਸ ਏਰੀਆ ਦੇ ਵਿੱਚ ਵੀ ਇਸ ਮਿਸ਼ਨ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਇੱਕ ਸਰਬ ਧਰਮ ਬੇਅਦਬੀ ਰੋਕੂ ਮੋਟਰਸਾਈਕਲ ਮਾਰਚ ਜਿਹੜਾ ਉਹਦਾ ਆਯੋਜਨ ਜਿਹੜਾ 19 ਤਰੀਕ ਨੂੰ ਵੀਰਵਾਰ ਕੀਤਾ ਜਾ ਰਿਹਾ, ਜੋ ਕਿ ਸੰਤ ਬਾਬਾ ਟਹਿਲ ਸਿੰਘ ਗੁਰਦੁਆਰਾ ਸਾਹਿਬ ਦੇ ਵਿਖੇ ਸਾਰੇ ਆਪਾਂ ਇਕੱਠੇ ਹੋਵਾਂਗੇ ਤੇ ਉੱਥੋਂ ਮਾਰਚ ਕਰਦੇ ਹੋਏ ਆਪਾਂ ਕਾਹਨੂੰਵਾਨ ਚੌਕ ਮੰਦਿਰ ਤੱਕ, ਮਾਈ ਦਾ ਤਲਾਬ ਮੰਦਿਰ, ਉੱਥੇ ਪੜਾਅ ਹੋਏਗਾ। ਫਿਰ ਚੱਲਦੇ ਹੋਏ ਸਿੰਘ ਸਭਾ ਗੁਰਦੁਆਰਾ ਸਾਹਿਬ ਤੇ ਫਿਰ ਡੀਸੀ ਆਫਿਸ ਜਾ ਕੇ ਮੰਗ ਪੱਤਰ ਦਿੱਤਾ ਜਾਏਗਾ। ਸੋ ਇੱਕ ਬੜਾ ਹੀ ਸੈਂਸਿਟਿਵ ਇਸ਼ੂ ਹੈ ਜਿਹੜਾ ਪੰਜਾਬ ਦੇ ਵਿੱਚ ਬੇਅਦਬੀਆਂ ਦਾ, ਜਿਹੜਾ ਪਿਛਲੇ 15-16 ਸਾਲਾਂ ਤੋਂ ਜਿਹੜਾ ਸਾਡਾ ਇੱਕ ਬੜਾ ਦੁਖਦਾਈ ਪਹਿਲੂ ਹੈ। ਹਰ ਕੋਈ ਦੁਖੀ ਹੈ ਇਸ ਤੋਂ, ਪਰ ਇਹਦਾ ਰੋਕਥਾਮ ਦੇ ਵਾਸਤੇ ਕਾਨੂੰਨ ਬਣਨਾ ਚਾਹੀਦਾ ਹੈ। ਸੋ ਇਸ ਵਾਸਤੇ ਅਸੀਂ ਸਾਰੇ ਅੱਜ ਕੋਸ਼ਿਸ਼ ਕਰ ਰਹੇ ਹਾਂ।
ਕਿੰਨੇ ਦਿਨ ਹੋ ਗਏ ਉਹਨਾਂ ਨੂੰ ਟਾਵਰ ਤੇ ਚੜੇ ਹੋਏ ਔਰ ਮੰਗ ਕੀ ਹੈ? ਹੋਰ ਬੇਅਦਬੀ ਤੋਂ ਇਲਾਵਾ ਹੋਰ ਕੀ ਮੰਗ?
ਇੱਕੋ ਹੀ ਮੰਗ ਹੈ ਜੀ, 507 ਦਿਨ ਹੋ ਗਏ ਜੀ, 16 ਮਹੀਨੇ ਪੂਰੇ ਹੋ ਚੁੱਕੇ, 16 ਮਹੀਨੇ, 17ਵਾਂ ਮਹੀਨਾ ਚੱਲਦਾ ਪਿਆ ਹੈ। ਸੋ ਮੈਂ ਸਮਝਦਾ ਕਿ ਇਹ ਸਰਕਾਰ ਦੀ ਅਣਗਹਿਲੀ ਹੈ ਜਿਹੜਾ ਇਸ ਚੀਜ਼ ਨੂੰ ਇੰਨਾ ਪਿੱਛੇ ਸੁੱਟਾ। ਉਹਨਾਂ ਦੀ ਮੰਗ ਹੀ ਇੱਕੋ ਵੀ ਕਾਨੂੰਨ ਬਣਾ ਦੇ, ਮੈਂ ਆਪੇ ਥੱਲੇ ਆ ਜਾਣਾ। ਉਹ ਕਿਸੇ ਨੂੰ ਡਿਸਟਰਬ ਨਹੀਂ ਕਰਦੇ ਪਏ, ਸ਼ਾਂਤਮਈ ਸੰਘਰਸ਼ ਚੱਲਦਾ ਪਿਆ, ਇੱਕ ਸਾਈਡ ਤੇ ਬੈਠੇ ਨੇ ਟਾਵਰ ਤੇ। ਹੁਣ ਇੰਨੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਸਹੇੜੀਆਂ ਹੋਈਆਂ ਨੇ, ਇੱਥੋਂ ਤੱਕ ਕਿ ਉਹਨਾਂ ਦੀ ਹਾਈਟ 6 ਫੁੱਟ ਆ, ਜਗ੍ਹਾ ਖੜੋਣ ਦੀ ਹੈ ਨਹੀਂ ਪੂਰੀ, ਉਹਨਾਂ ਨੂੰ ਕੁੱਬ ਪੈ ਚੁੱਕਾ ਹੈ।
ਲੱਗਦਾ ਨਹੀਂ ਹੈ ਕਿ ਜੇ ਬੇਅਦਬੀ ਦੇ ਖਿਲਾਫ ਕਾਨੂੰਨ ਬਣੇ ਤੇ ਸਾਰਿਆਂ ਨੂੰ ਸੌਖ ਹੋਏਗੀ, ਬਲਕਿ ਪ੍ਰਸ਼ਾਸਨ ਨੂੰ ਔਰ ਪੁਲਿਸ ਨੂੰ ਵੀ ਸੌਖ ਹੋਏਗੀ, ਕਿਉਂਕਿ ਆਮ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਹਰ ਧਰਮ ਵਿੱਚ ਹੁੰਦੀ ਹੈ?
ਬਿਲਕੁਲ ਜੀ, ਇਹਦੇ ਵਿੱਚ ਤਾਂ ਮੈਂ ਸਮਝਦਾ ਸਰਕਾਰ ਨੂੰ ਤਾਂ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ ਸੀ। ਸਾਡੀ ਮਤਲਬ ਪੁਲਿਸ ਪ੍ਰਸ਼ਾਸਨ, ਡੀਜੀ ਸਾਹਿਬ ਦੇ ਨਾਲ, ਏਡੀਜੀਪੀ ਸਾਹਿਬ, ਲਾਅ ਐਂਡ ਆਰਡਰ ਜਿਹੜੇ ਸਾਰਿਆਂ ਦੇ ਨਾਲ ਮੀਟਿੰਗਾਂ ਹੋਈਆਂ ਨੇ। ਇਹਦੇ ਵਿੱਚ ਤਾਂ ਪ੍ਰਸ਼ਾਸਨ ਦੇ ਵਾਸਤੇ ਤਾਂ ਬਹੁਤ ਇੱਕ ਵਧੀਆ ਹੈ, ਉਹਨਾਂ ਨੂੰ ਹੋਏਗਾ ਵੀ ਹਾਂ ਅਸੀਂ ਕੋਈ ਸਹੀ ਮਸਲਾ ਕੀ ਬਣ ਜਾਂਦਾ ਹੈ ਕਿ ਜਦੋਂ ਬੇਅਦਬੀ ਹੋ ਜਾਂਦੀ ਹੈ ਤੇ ਸਜ਼ਾ ਨਾ ਹੋਣ ਕਰਕੇ, ਹੁਣ ਮਲਕਾ ਕੇਸ ਸੀਗਾ, 7 ਸਾਲ ਕੇਸ ਚੱਲੇ ਆ, ਪੰਜ ਬੰਦੇ ਕਨਵਿਕਟ ਹੋਏ, ਮੌਕੇ ਤੇ ਉਹਨਾਂ ਨੂੰ 3 ਸਾਲ ਦੀ ਮੈਕਸਿਮਮ ਸਜ਼ਾ ਕਾਨੂੰਨ ਦੀ ਉਹ ਮਿਲੀ, ਮੌਕੇ ਤੇ ਜ਼ਮਾਨਤ ਮਿਲ ਗਈ ਤੇ ਨਾਲ ਸਿਕਿਉਰਿਟੀ ਮਿਲ ਗਈ, 17 ਗਨਮੈਨ ਮਿਲੇ ਹੋਏ ਨੇ ਜੀ ਉਹਨਾਂ ਨੂੰ। ਉਹਨਾਂ ਦੀ ਲੇਡੀਜ਼ ਵੀ ਜਿਹੜੀਆਂ ਪਾਥੀਆਂ ਪੱਥਣ ਵੀ ਜਾਂਦੀਆਂ, ਉਹਨਾਂ ਦੇ ਨਾਲ ਵੀ ਸਿਕਿਉਰਿਟੀ ਹੁੰਦੀ ਹੈ। ਸੋ ਦੇਖੋ ਇਹ ਕਿੱਡਾ ਵੱਡਾ ਦੁਖਾਂਤ ਹੈ ਤੇ ਉਹਦੀ ਸੈਲਰੀ ਅਸੀਂ ਤੁਸੀਂ ਲੋਕ ਦੇ ਰਹੇ ਹਾਂ। ਸੋ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਾਸਤੇ ਕਰੜੀ ਸਜ਼ਾ ਹੋਏ, ਇਸ ਵਾਸਤੇ ਇਹ ਸਾਰੀ ਮੁਹਿੰਮ ਜਿਹੜੀ ਹੈ ਉਹ ਚੱਲਦੀ ਪਈ ਹੈ।
ਜਿਸ ਤਰ੍ਹਾਂ ਕਿ ਅੱਜ ਭਾਈ ਸਾਹਿਬ ਸਾਡੇ ਕੋਲ ਆਏ ਨੇ, ਇਹਨਾਂ ਨੇ ਪੂਰੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਭਾਈ ਗੁਰਜੀਤ ਸਿੰਘ ਹੋਰਾਂ ਨੂੰ 507 ਦਿਨ ਹੋ ਗਏ ਨੇ। ਇੱਕ ਸਰਕਾਰ ਦੇ ਅੱਗੇ ਕਾਨੂੰਨ ਬਣਾਉਣ ਵਾਸਤੇ ਮੰਗ ਰੱਖੀ ਹੈ। ਔਰ ਇਹ ਜਿਹੜਾ ਕਾਨੂੰਨ ਆ, ਇਹ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਸਰਵ ਧਰਮ ਵਾਸਤੇ ਕਾਨੂੰਨ ਆ। ਗੀਤਾ, ਕੁਰਾਨ, ਬਾਈਬਲ ਔਰ ਗੁਰੂ ਗ੍ਰੰਥ ਸਾਹਿਬ ਤੇ ਬਣਾਉਣ ਵਾਸਤੇ ਆ ਵੀ ਜਿਹੜਾ ਵੀ ਇਹਨਾਂ ਮਤਲਬ ਗ੍ਰੰਥਾਂ ਦੀ ਬੇਅਦਬੀ ਕਰਦਾ ਵਾ, ਉਹਦੇ ਵਾਸਤੇ ਇੱਕ ਸਖਤ ਸਜ਼ਾ ਦਾ ਜਿਹੜਾ ਵਾ ਕਾਨੂੰਨ ਬਣਾਉਣ ਵਾਸਤੇ ਆ। ਔਰ ਮੈਂ ਅੱਜ ਇਹਨਾਂ ਨੂੰ ਮਿਲੇ ਆ ਔਰ ਇਹਨਾਂ ਦੇ ਵਿਚਾਰ ਸੁਣੇ ਆ ਔਰ ਇਹਨਾਂ ਨੂੰ ਇਹ ਆਸ਼ਵਾਸਨ ਦਿੰਨੇ ਆ ਵੀ ਅਸੀਂ ਜਿਹੜਾ 19 ਤਰੀਕ ਨੂੰ ਇਹਨਾਂ ਨੇ ਕਾਰਜਕ੍ਰਮ ਉਲੀਕਿਆ, ਇਹਨਾਂ ਨੇ ਨਹੀਂ, ਜਿਹੜਾ ਅਸੀਂ ਉਲੀਕਿਆ ਕਾਰਜਕ੍ਰਮ, ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲਵਾਂਗੇ। ਔਰ ਇਹ ਸਰਕਾਰ ਦੇ ਕੋਲੋਂ ਜਿਸ ਤਰ੍ਹਾਂ ਕਿ ਅਗਲੇ ਸਾਲ ਇਲੈਕਸ਼ਨ ਨੇ, ਉਹਦੇ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਤੇ ਦਬਾਅ ਪਾ ਕੇ ਇਹ ਕਾਨੂੰਨ ਜਿਹੜਾ ਵਾ ਜਲਦੀ ਤੋਂ ਜਲਦੀ ਪਾਸ ਹੋਵੇ। ਸਰਕਾਰਾਂ ਨੇ ਕੋਈ ਆਪਣੇ ਕਾਨੂੰਨ ਬਣਾਉਣੇ ਹੁੰਦੇ ਨੇ ਤੇ 1 ਮਿੰਟ ਨਹੀਂ ਲੱਗਦਾ, 2 ਮਿੰਟਾਂ 'ਚ ਹੀ ਉਹ ਕਾਨੂੰਨ ਪਾਸ ਵੀ ਹੋ ਜਾਂਦੇ ਨੇ। ਤੇ ਇਹ ਜਿਹੜਾ ਕਾਨੂੰਨ ਹੈ, ਇਹ ਸਰਵ ਧਰਮ ਵਾਸਤੇ ਕਾਨੂੰਨ ਹੈ, ਇਹਨੂੰ ਜਲਦੀ ਤੋਂ ਜਲਦੀ ਪਾਸ ਕੀਤਾ ਜਾਵੇ।